ਸੱਤ ਹੋ ਗਏ ਜੀ ਪੂਰੇ। ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਨਵੇਂ ਬਲੌਗ 'ਚ ਨਵੇਂ ਕੱਪੜਿਆਂ ਦੇ ਨਾਲ। ਤੇ ਤੁਸੀਂ ਦੇਖਿਆ ਸਵੇਰ ਦਾ ਬਲੌਗ, ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ ਤੇ ਬਹੁਤ ਵਧੀਆ ਕਮੈਂਟ ਕਰੇ ਪਰਿਵਾਰ ਨੂੰ ਸੇਧ ਦੇਣ ਵਾਲੇ। ਤੇ ਹੁਣ ਦੁਬਾਰਾ ਤੋਂ ਤਿਆਰ ਹੈ ਜੀ, ਸ਼ਾਮ ਦਾ ਟਾਈਮ ਹੋ ਗਿਆ, ਜਾਗੋ ਦਾ ਟਾਈਮ, ਬਟਨੇ ਦਾ ਟਾਈਮ, ਸੰਗੀਤ ਦਾ ਟਾਈਮ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਾਰੇ ਖੁਸ਼ ਰਹੋ ਤੇ ਖੁਸ਼ੀਆਂ ਮਾਣੋ। ਇੱਕਣਾ ਹੀ ਬਾਈ ਸਾਰਾ ਹੀ ਪਰਿਵਾਰ ਆਪਣੇ ਆਪਣੇ ਕੰਮ ਲੱਗਿਆ ਵਾ। ਤੇ ਹੁਣ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਸ਼ਨ ਨੂੰ ਮਿਲਾਉਂਦਾ। ਮਿਲੋ ਜੀ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਇੱਧਰ ਪਰਮ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ।
ਬਾਈ ਪਰਮ ਦੀ ਵੀ ਟੌਰ ਦੇਖੋ, ਨਵੇਂ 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 ਕੱਪੜਿਆਂ ਨਾਲ ਸਾਰੇ ਮਿਲਦੇ ਆ। ਇੱਧਰ ਸਾਡੇ ਭਾਣਜੇ ਨੂੰ ਮਿਲੋ, ਇਹ ਆ ਬਾਈ ਸਾਡਾ ਲਾਡਲਾ ਜਿਹਾ ਭਾਣਜਾ। ਹਾਂ ਬਾਈ ਜਸ਼ਨ, ਨਵੇਂ ਕੱਪੜਿਆਂ ਦੇ ਨਾਲ ਨਵੀਂ ਟੌਰ ਹੈ।
ਹਾਂਜੀ।
ਹੈਂ, ਠੀਕ ਨੀ?
ਹੋਰ।
ਠੀਕ ਨੀ? ਇਹ ਲੈ ਬਈ, ਉਹ ਭੈਣ ਬਾਈ ਭਾਣਜੀ ਨੇ ਲਜਾਈ ਵੀ ਹੈ। ਤੇ ਇੱਧਰ ਭੈਣ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ।
ਹੋਰ ਭੈਣ ਠੀਕ ਆ?
ਹਾਂ ਠੀਕ ਹੈ।
ਇੱਧਰ ਬਈ ਭੈਣ ਦੀ ਭਰਜਾਈ ਨੂੰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਹਾ ਹਾ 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 ਹਾ, ਦੇਖੀ ਟੌਰ ਪੱਖੋਂ ਤਾਂ ਤੈਂ ਵੀ ਹੈਂ।
ਹਲਦੀ ਤੇ ਚੱਲੇ ਆ ਜੀ, ਹਲਦੀ ਤੇ ਚੱਲੇ ਆ ਜੀ ਬਟਨੇ ਤੇ।
ਹਲਦੀ ਤੇ ਚੱਲੇ ਆ? ਹਲਦੀ ਤੇ ਤੂੰ ਚੱਲੀ ਆ, ਥੋੜਾ ਬੰਦਾ ਚੱਲਿਆ, ਇਹ ਵੀ ਸਾਰਾ ਹੀ ਚੇਂਜ ਕਰਤਾ
ਹਾਂਜੀ ਹਾਂ, ਉਹ ਤਾਂ ਸਵੇਰ ਦੀ ਲੁੱਕ ਤੀ ਜੀ, ਹੁਣ ਨਿਊ ਲੁੱਕ ਤਿਆਰ ਕਰੀ ਆ।
ਹੈਂ। ਅੱਛਾ ਬਈ, ਮਾਮੇ ਨੇ ਤੈਂ ਤਿਆਰ ਕਰਿਆ ਹੈਂ?
ਹਾਂਜੀ।
ਤਾਂ ਹੀ ਬਈ ਹੈਂ।
ਹਰਮਨ ਨੇ ਲਾਤੀ ਰੀਝ ਪੂਰੀ। ਹਰਮਨ ਨੇ ਲਾਤੀ ਰੀਝ ਪੂਰੀ।
ਨਾ ਇਹ ਤਾਂ ਤੂੰ ਸੁੰਦਰ ਹੈ ਹਨਾ ਭੈਣ? ਥੋੜਾ ਰੰਗ ਕਾਲਾ ਇਹਦਾ ਨਾ ਕਿ ਨਹੀਂ? ਹਾਂ ਹਾਂ, ਆ ਦੇਖ ਲੈ ਬਈ, ਭੈਣ ਪੱਖ ਪੂਰਦੀ ਹੈ।
ਰੰਗ ਤਾਂ ਦੋਏ ਆ ਜੀ, ਰੰਗ ਤਾਂ ਦੋਏ ਆ ਜੀ।
ਹੈਂ ਇਹ
ਰੰਗ ਨੇ ਕਿਹੜਾ ਤਪਾ ਕੇ ਖਾਣਾ, ਬੰਦੇ ਦਾ ਚਾਹੀਦਾ ਹੈ।
ਹਾਂ ਬਾਈ, ਸਵੇਰੇ ਕੱਲ ਰਾਤ ਪਾਇਆ ਵਾ ਤਾਂ ਹਰਾ ਸੂਟ।
ਹਾਂਜੀ, ਕੱਲ ਮਹਿੰਦੀ ਤੇ ਹਰਾ ਤਾ ਜੀ।
ਮੈਂ ਕੱਲ ਕਹਿਣ ਲੱਗਿਆ ਤਾਂ ਹਰੇ ਜੌਂਡੀਅਰ ਵਰਗਾ, ਪਰ ਬਾਈ ਲਾਲ ਟਰੈਕਟਰ ਖੜਾ ਸਾਡੇ ਤਾਂ ਹੈਂ।
ਹਾਂਜੀ, ਚਲੋ ਜਦ ਕਿਰਪਾ ਹੋ ਗਈ ਜੌਂਡੇ ਤੋਂ ਵੀ ਲਵਾਂਗੇ ਜੀ।
ਮੈਂ ਵੀ ਐ ਤੇਰੇ ਸਰਦਾਰ ਨੀ ਤੇਰੇ ਮੂੰਹ ਚ ਕੀ ਸ਼ੱਕਰ, ਜਿਹੜਾ ਤਾਂ ਕਿਹਾ ਉਹ ਚੀਜ਼ ਆਈ ਹੈ।
ਹਾਂਜੀ ਹਾਂ, ਬਾਬਾ ਜੀ ਦੀ ਮਿਹਰ ਚਾਹੀਦੀ ਜੀ।
ਹਾਂ ਬਾਈ, ਇਹਨੇ ਕਹਿਤਾ ਵੀ ਖਮਨੀ ਜੌਂਡੀਅਰ ਆਉਣਾ, ਕੋਈ ਪਤਾ ਨਹੀਂ, ਖੁਸ਼ ਰਹਿ, ਠੀਕ ਨੀ? ਲੋ ਬਾਈ, ਰੌਣਕ ਪਰ ਰੌਣਕ ਪੂਰੀ। ਇਹਨੂੰ ਕਹਿੰਦਾ ਵੀ ਵਿਆਹ ਤਾਂ ਸਾਡੇ ਘਰ ਆ, ਮੈਨੂੰ ਲੱਗਦਾ ਵੀ ਉੱਧਰ ਰੌਣਕ ਘੱਟ ਹੈ ਹਨਾ। ਸਤਿ ਸ਼੍ਰੀ ਅਕਾਲ ਭਾਬੀ। ਸਾਡੇ ਘਰ ਤਾਂ ਬਾਈ ਧੰਨ ਭਾਗ, ਸਾਡੇ ਘਰ ਰੌਣਕ ਲਾਈ ਹੈ। ਆ ਭੈਣ ਸਤਿ ਸ਼੍ਰੀ ਅਕਾਲ। ਬਾਈ ਆ ਭੈਣ ਨੇ ਮੈਨੂੰ ਪਰਸੋਂ ਦਾ ਕਿਹਾ ਵੀ ਮੈਂ ਆਉਣਾ ਏ। ਸੱਚੀ ਗੱਲ ਹੈ ਭੈਣ, ਮੈਂ ਕਹਿਤਾ ਤਾਂ ਹਰਜੀਤ ਨੂੰ, ਮੈਂ ਕਿਹਾ ਵੀ ਭੈਣ ਨੇ ਆਉਣਾ ਇੱਧਰ। ਸਰਦਾਰਨੀ ਹੈ ਹੁਣ ਤਾਂ ਚਾਹ ਪੁੱਛ ਲੈ, ਸੁੱਕੀ ਸੁੱਕੀ ਕੋਲ ਬੈਠੀ ਜਾਂਦੀ, ਦੋ ਭੈਣਾਂ ਬੈਠੀਆਂ ਹੈਂ। ਹਾਂ ਹਾਂ, ਨਹੀਂ ਨਹੀਂ, ਭੈਣ ਦਾ ਸੁਭਾਅ ਬਹੁਤ ਵਧੀਆ ਹਨਾ। ਅੱਪਰਲੇ ਦਿਲ ਤੇ ਹਾਂਜੀ ਹਾਂਜੀ ਨਾ ਕਹੀ ਜਾਈ। ਹਾਂ, ਦੱਸ ਦੇ ਨਹੀਂ ਹੈਂ, ਠੀਕ ਨੀ?
ਭਾਬੀ ਨੂੰ ਕਹਿਣੇ ਦੀ ਲੋੜ ਨਹੀਂ, ਅਸੀਂ ਤਾਂ ਆਪੇ ਜਾ ਬਣਾਉਣਾ ਅੰਦਰ।
ਅੱਛਾ, ਇਹ ਗੱਲ ਭੈਣੇ ਲੱਖ ਦੀ ਹੈ, ਇਹ ਰੱਖਦੀ ਹੈ। ਦੇਖ ਲਓ ਜੇ ਬਣਾਉਣੀ ਹੈ ਚਾਹ।
ਚੱਲ ਭਾਈ ਦੀਦੀ ਆ ਜਾ, ਬਣਾਈਏ ਚਾਹ।
ਹਾਂ, ਅੱਛਾ, ਨਹੀਂ ਜੇ ਬਣਾਉਣੀ ਹਰਜੀਤ ਨੂੰ ਦੱਸ ਦਿਓ। ਠੀਕ ਨੀ? ਆ ਲਓ ਬਾਈ ਸਾਰੇ ਰਿਸ਼ਤੇਦਾਰ ਆਮ ਜਾਮ। ਸਹੀ ਗੱਲ ਹੈ ਭੈਣੇ, ਹਨਾ? ਅੱਜ ਪਾਣੀ ਪੀਣਾ?
ਨਹੀਂ ਜੀ, ਬਸ।
ਅੱਛਾ,
ਉਹ ਐ ਪਿਆਜ਼ ਹੀ ਲੱਗੀ।
ਮੈਕੀ ਮੈਕੀ। ਅੱਛਾ, ਠੀਕ ਆ, ਚਲੋ ਭਾਈ।
ਬਹਿ ਜਾ ਭਾਈ।
ਉਹ ਲੈ ਕੁਰਸੀ ਤਾਂ ਮੈਂ ਲੈ ਲਈ ਭਾਬੀ, ਲੈ ਆ ਲੈ ਲਓ ਭਾਬੀ, ਲੈ ਲਓ। ਲੋ ਭਾਈ, ਤਿੰਨ ਚਾਰ ਬੰਦੇ ਹੈਂ। ਉਹ ਹਾਂ, ਇਹ ਤਾਂ ਮਿਲੇ ਭਾਬੀ, ਮਿਲੀ। ਭਾਬੀ ਦਾ ਸੁਭਾਅ ਵੀ ਨਿੱਘਾ ਏ।
ਬਲੌਗ ਵਿੱਚ ਦੱਸ ਦੋ ਵੀ ਚੰਡੀਗੜ੍ਹ।
ਹਾਂ, ਚੰਡੀਗੜ੍ਹ ਤੇ ਪਤਾ ਹੀ ਆ ਵੀ ਪ੍ਰਿਤਪਾਲ ਦੇ ਘਰ ਦੇ ਆ ਭਾਈ ਇਹ ਇਹ ਰਹਿੰਦੇ ਚੰਡੀਗੜ੍ਹ ਆ। ਪਰ ਇਹ ਅੱਜ ਸਾਰੇ ਇਕੱਠੇ ਹੋ ਗਏ ਆ। ਭਾਬੀ ਉਹ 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 ਤੇ ਉਹ ਭੈਣ ਬੈਠੀ ਬਾਈ, ਮਹਿੰਦੀ ਲਾਈ ਭੈਣ, ਦਿਖਾਈ ਤਾਂ ਮਹਿੰਦੀ। ਆਏ ਹਾਏ ਹਾਏ, ਮੇਰੀ ਭੈਣ ਨੇ ਮਹਿੰਦੀ ਲਾ ਲਈ ਹੈ। ਲੈ ਉਹ ਬੱਲੇ, ਮਾਂ ਤਾਂ ਸੁੱਕ ਚੱਲੀ। ਠੀਕ ਹੈ ਨਾ? ਤੇ ਉਧਰ ਬਾਈ ਵੀ ਖੜਾ ਪ੍ਰਾਹੁਣਾ ਸਾਹਿਬ, ਆਹ ਦੇਖੋ। ਸਤਿ ਸ੍ਰੀ ਅਕਾਲ ਜੀ ਪ੍ਰਾਹੁਣਾ ਸਾਹਿਬ। ਲੋ ਭਾਈ, ਕੀੜੀ ਦੇ ਘਰ ਪਹੁੰਚ ਗਏ ਨਰੈਣ। ਕਹਿੰਦੇ ਵੀ ਰੌਣਕਾਂ ਲੱਗ ਗਈਆਂ ਪੂਰੀਆਂ ਹੈ। ਪਹਿਲਾਂ ਸਭ ਤੋਂ ਪਹਿਲਾਂ ਭਾਣਜੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਆ ਸਾਡੀ ਭੈਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਆ ਸਾਡੇ ਬਾਈ ਭਾਣਜੇ ਜੀ ਬੈਠੇ। ਇਹਨੂੰ ਤੁਸੀਂ ਸਾਡੇ ਬੂਆ ਕੇ ਮੁੰਡੇ ਨੂੰ ਜਾਣਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਹੁਣ ਭੈਣ ਆਏਂ ਦੱਸ ਦੇ ਵੀ ਸਾਡੇ ਪ੍ਰਾਹੁਣੇ ਕਿੱਥੇ ਆ, ਇੱਕ ਗੱਲ ਦਾ ਜਵਾਬ ਦੇ ਦਿਓ।
ਬਰੋੜੇ ਘਰ ਦੇ
ਹੈਂ? ਹਾਂ
ਤੁਹਾਡੇ ਘਰ
ਇਹ
ਡੰਗਰ ਬੱਚਾ ਉਹ
ਹਾਂ
ਪ੍ਰਾਹੁਣੇ ਆਪਣੇ ਘਰ ਹੈ, ਭੈਣਾਂ ਆਪਣੇ ਘਰ ਹੈ।
ਹਾਂ ਭੈਣ ਦੱਸ ਵੀ ਪ੍ਰਾਹੁਣਾ ਕਾਹਤੋਂ ਨਹੀਂ ਆਇਆ, ਕਿ ਆਊਗਾ ਹਾਜ਼ਰੀ ਲਾਉਣ?
ਨਹੀਂ, ਪ੍ਰਾਹੁਣਾ ਨਹੀਂ ਆਊਗਾ।
ਹਾਂ
ਕਾ ਕਾਰਡਾਂ ਦੇ ਨਾਮ ਤੇ ਭਾਜੀ ਇਹਨਾਂ ਦੇ ਲਿਖੇ ਤੇ ਆ ਤੁਸੀਂ ਗਈਆਂ ਉਹ ਛੱਡੇ ਆ।
ਹੈਂ, ਦੱਸੋ ਬਈ ਇਹ ਗੱਲ।
ਇਹਦਾ ਗੱਲ ਗਲਤ ਹੋ ਗਈ ਹੈ ਨਾ।
ਭੈਣਾਂ ਨੇ ਅੱਜ ਮਹਿੰਦੀ ਲਵਾਉਣੀ ਆ, ਹੱਥ ਪਰੇ ਲਿਖਾ ਲੈਣਾ ਮਹਿੰਦੀ ਨਾਲ ਪ੍ਰਾਹੁਣਾ।
ਨਹੀਂ, ਇਹ ਤਾਂ ਗੱਲ ਬਣਦੀ ਨਹੀਂ ਹੈਗੀ। ਨਹੀਂ ਹਾਂ,
ਨਾ ਦੀ ਗੱਲ ਠੀਕ ਹੈ, ਕਰਾ ਪ੍ਰਾਹੁਣੇ ਆਪਣੇ ਘਰ, ਭੈਣਾਂ ਆਪਣੇ ਘਰ, ਕੰਮ ਜ਼ਿਆਦਾ ਬਈ।
ਆਹ ਗੱਲ ਟਿਕਾਣੇ ਮਾਰ ਗਿਆ, ਪ੍ਰਾਹੁਣੇ ਆਪਣੇ ਘਰ, ਭੈਣਾਂ ਆਪਣੇ ਘਰ ਹੈ।
ਕੰਮ ਵੀ ਜ਼ਰੂਰੀ ਆ ਬਾਈ,
ਹਾਂ।
ਡੰਗਰ ਬੱਚਾ ਵੀ ਦੇਖਣਾ।
ਡੰਗਰਾਂ ਨਾਲ ਡੰਗਰ ਵੀ ਹੋਣਾ ਪੈਂਦਾ, ਉਹ ਵੀ ਗੂੰਗਾ ਧੰਨ ਹੈ, ਜੇ ਬੋਲਦੇ ਨਹੀਂ ਹੈਗੇ ਕੇਅਰ ਤਾਂ ਸਾਨੂੰ ਹੀ ਕਰਨੀ ਪੈਂਦੀ ਉਹਨਾਂ ਦੀ।
ਤੇ ਹੁਣ ਭੈਣ ਆਏ ਦੱਸੋ ਵੀ ਗੱਡੀਆਂ ਦਾ ਠਹਿਰਾਓ ਕਿੱਧਰ ਆ, ਵੀ ਕਿੱਧਰ ਰਹਿਣਾ ਪ੍ਰਾਹੁਣਿਆਂ ਨੇ, ਇਹ ਦੱਸ ਦੋ ਹੁਣ।
ਟਿਕਾਣਾ।
ਟਿਕਾਣਾ ਇੱਧਰ ਹੀ ਹੈ।
ਇੱਧਰ ਆ। ਪਰ ਪਿਛਲੀ ਵਾਰੀ ਹੋਇਆ ਧੋਖਾ ਸਾਡੇ ਨਾਲ। ਸਰਦਾਰਨੀਏ ਮੇਰੀ ਸੁਣ ਲੈ ਗੱਲ, ਚਾਬੀ ਲੈ ਲੈ, ਬੈਗ ਕਰਦੇ ਹੁਣੀ ਆਪਣੇ ਅੰਦਰ।
ਬੈਗਾਂ ਦੇ ਨਾਲ ਇਹਨਾਂ ਦੀ ਸਰਦਾਰੀ ਆ।
ਮੈਂ ਦੱਸ ਪੁੱਛਦਾ ਵੀ ਰਹਿਣਾ ਕਿੱਧਰ ਹੈ, ਜਿੱਧਰ ਨਾਨੀ ਰਹਿੰਦੀ ਸੀ ਦੋ ਤੇ ਉੱਧਰ ਹੀ ਰਹੂੰਗੇ, ਪੁਰਾਣਾ ਘਰ ਤਾਂ ਪਹਿਲਾਂ
ਨਾ ਨਾ ਭੈਣ ਨਾਲ ਹੀ ਬਾਈ ਪਿਛਲੀ ਵਾਰ ਆਏ ਤੇ ਵੀ ਸਾਨੂੰ ਲਾਈਵ 'ਚ ਪਤਾ ਲੱਗਿਆ ਵੀ ਰੋਟੀ ਵੀ ਖਾ ਹੋ ਰਹੀ ਹੈ।
ਬਦਲ ਗਈ
ਉਧਰੇ ਪੈ ਕੇ ਕਹਿੰਦੇ ਸੀ ਮਿਲਿਆ ਹੀ
ਬੈਗ ਲੈ ਕੇ ਆ ਕੇ ਕਹਿੰਦੇ ਬੈਗ ਦੇ ਦੋ ਸਾਡੇ।
ਹੈਂ
ਕਾਹਨੇ ਕੋਠੇ ਚੜ ਕੇ ਕਹਿੰਦੇ ਅਸੀਂ ਕਿੱਥੇ ਵਾਰ-ਵਾਰ ਉਤਰਾਂਗੇ, ਸਾਨੂੰ ਪੌੜੀਆਂ ਚੜ੍ਹਨਾ ਉਤਰਨਾ ਬਹੁਤ ਔਖਾ।
ਜਸ਼ਨ,
ਕੈਂਪ ਲੱਗਿਆ
ਹਾਂ
ਇਹ ਜਸ਼ਨ,
ਹੋਇਆ ਇਸ ਵਾਰ।
ਹੈਂ ਹੁਣ ਤਾਂ ਰੈਂਪ ਲੱਗਿਆ ਵਾ ਏ, ਹੁਣ ਨਾ ਘੋਲ ਕਰਿਓ,
ਕੈਂਪ
ਠੀਕ ਹੈ।
ਹੁਣ ਆਪਣਾ ਐਨ ਟਾਵਰ ਦੇ ਨਾਲ ਆ ਜਾਓ।
ਪ੍ਰੋਗਰਾਮ ਹੁਣ ਇੱਧਰ ਡੇਰੇ, ਹੁਣ ਉੱਧਰ ਪ੍ਰੋਗਰਾਮ ਇੱਧਰ ਡੇਰੇ।
ਹੈਂ ਨਹੀਂ ਨਹੀਂ ਡੇਰੇ ਇੱਧਰ, ਹੁਣ ਦੋ ਦਿਨ ਇੱਧਰ, ਠੀਕ ਆ।
ਜਦ ਇੱਧਰ ਪ੍ਰੋਗਰਾਮ ਸੀ ਉੱਧਰ ਡੇਰੇ ਠੀਕ ਹੈ।
ਜਿੱਧਰ ਨਾਨਾ ਨਾਨੀ ਰਹਿੰਦੇ ਤੇ ਉੱਧਰ ਹੀ ਰਹੂੰਗੇ,
ਚੱਲ ਚੱਲ ਇਹ ਸਾਰੇ ਮਨਾਉਣੇ ਪੈਂਦੇ ਨੇ।
ਉਲਟ ਕੰਮ ਹੁਣ
ਇਹ ਬਦਲ ਸਕਦੀ ਉਧਰ।
ਉਹ ਭਾਈ
ਇਹ ਇਹ ਬਦਲ ਜਾਂਦੀ ਆ। ਇਹਦਾ ਤਾਂ ਪਰਸ ਵੀ ਲੈ ਲਓ।
ਇੱਧਰ ਹੀ ਤੁਹਾਡਾ ਕਿਆ ਕਹਿੰਦਾ?
ਹਾਂ
ਜਿੱਧਰ ਨਾਨਾ ਨਾਨੀ ਰਹਿੰਦੇ ਤੇ ਉੱਧਰ ਹੀ ਰਹੂੰਗੇ, ਪਹਿਲਾਂ ਤਾਂ ਪੁਰਾਣਾ ਘਰ ਇਹੀ ਹੈ।
ਲਓ ਬਾਈ ਭੈਣ ਅੰਦਰ ਵੜਦੀ ਸਾਰੇ ਦੇਖੋ ਬਾਈ, ਆਹ
ਉਹ ਵੀ ਦਿਖਾਓ ਨਾਨਾ ਨਾਨੀ।
ਇੱਕ ਨੰਬਰ ਕਰਦਾ
ਦੇਖੋ ਬਾਈ ਉੱਨੀ ਸੌ ਛਿਆਨਵੇਂ ਦੀ ਫੋਟੋ ਲੱਗੀ ਹੋਈ ਹੈ ਨਾਨਾ ਨਾਨੀ, ਹੈ ਨਾ ਭੈਣ?
ਬਸ ਫਿਰ ਸਾਡੇ ਨਾਨਾ ਨਾਨੀ ਜੀ ਆ।
ਵਿੱਚ ਦੇ।
ਹੈਂ
ਬਸ ਫਿਰ ਦੋਤੀਆਂ ਇੱਥੇ ਹੀ।
ਆ ਮਾਮੇ ਦਾ ਮੁੰਡਾ ਦੇਖ ਲਓ ਜੀ ਕਿਆ ਕਹਿੰਦਾ ਜੀ।
ਹਾਂ ਆਉਂਦੀ ਸਾਰੇ ਆ ਇਹ ਭੈਣ ਤੂੰ ਆਈ ਦੀ ਪਹਿਲਾਂ ਤਾਂ ਆਉਂਦੀ ਸਾਰੇ ਪਹਿਲਾਂ ਭੈਣ ਨੇ ਫੋਟੋ ਕੰਨੀ ਦੇਖਿਆ। ਛਿਆਨਵੇਂ ਚ ਇਹ ਹਸਪੀਟਲ ਬਣਦਾ ਤਾਂ ਜਦ।
ਹੋਰ ਮੈਨੂੰ ਯਾਦ ਆਇਆ ਕਿਵੇਂ
ਹਾਂ
ਆ ਮਾਮੇ ਦਾ ਮੁੰਡਾ ਦੇਖ ਲਓ ਜੀ ਕਿਆ ਕਹਿੰਦਾ ਨਾਨੇ ਨਾਲੇ ਦਾਦੇ ਨੂੰ।
ਹੂੰ
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੁਹਾਡਾ ਬਾਪੂ, ਕਹਿੰਦਾ ਸਾਡਾ ਬਾਪੂ ਹੁੰਦਾ ਤਾਂ ਸੁੱਕਾ ਅਮਰੂਦ, ਕਹਿੰਦਾ ਤੁਹਾਡਾ ਬਾਪੂ ਦਾ ਚਿੱਟਾ ਬੰਗਲਾ, ਕੀ ਦਾਦਾ ਚਿੱਟੇ ਕੁੜਤੇ ਪਜਾਮੇ ਹੀ ਪਾ ਕੇ ਰੱਖਦਾ ਤਾ, ਫਿਰ ਚਿੱਟਾ ਮਹਿਲ ਆਪੇ ਪਾਉਣਾ ਹੈ।
ਹੂੰ ਹੂੰ ਇਹ ਤੁਸੀਂ ਕਹਿੰਦੇ ਤੇ ਇਹ ਅਸੀਂ ਨਹੀਂ ਤੇ ਕਹਿੰਦੇ ਭਾਈ ਸਾਡਾ ਦਾਦਾ ਅਮਰੂਦ ਤਾਂ, ਸਾਡਾ ਅਮਰੂਦ ਬਾਈ ਬਾਪੂ ਸੁੱਕਾ ਅਮਰੂਦ ਤਾਂ ਕਹਿੰਦੇ ਲਾਣੇਦਾਰ ਨਹੀਂ ਇਹ।
ਮੈਨੂੰ ਚੇਤੇ ਯਾਦ ਆਇਆ ਵੀ ਤੂੰ ਕਹਿੰਦਾ ਤਾ। ਹਾਂ, ਫਿਰ ਰਾਤ ਦਾ ਹੁਣ ਚੇਤੇ ਆਇਆ।
ਮੇਰੀ ਸੁਣ ਲੈ ਗੱਲ ਭੈਣਾ, ਕਿਤੇ ਆਏ ਨਾ ਕਹੀ ਜਾਵੇ ਵੀ ਬਹੂ ਗੱਲਾਂ ਹੀ ਮਾਰੀ ਜਾਂਦੀ ਹੈ।
ਨਹੀਂ
ਮਾੜਾ ਮੋਟਾ ਮਿੱਠਾ ਚਾਹ ਪੱਤੀ ਪਾ ਕੇ ਕੈੜੀ ਜੀ।
ਨਹੀਂ ਤੂੰ ਗੱਲਾਂ ਹੀ ਮਾਰ ਲੈ ਤੇ ਫਿਰ ਵੀ ਖਾ ਪੀ ਲਵਾਂਗੇ।
ਹੈਂ ਨਹੀਂ ਨਹੀਂ ਮਾੜੀ ਜੀ ਕੈੜੀ ਜੀ ਚਾਹ ਲਿਆ,
ਫਿਰ ਤਾਂ ਫਿਰ ਮੇਲੇ 'ਚ ਜਾ ਕੇ ਵਿਛੜ ਜਾਣਾ ਫਿਰ।
ਕੈੜੀ ਜੀ ਚਾਹ। ਹੈਂ ਠੀਕ ਨੀ। ਚਲੋ ਬਾਈ ਬੈਠੇ ਆ ਸਾਰੇ, ਰੌਣਕ ਲੱਗੀ ਵੀ ਹੈ ਬਾਈ।
ਦੂਰ ਜਾ ਕੇ।
ਸੂਰਜ ਬਾਈ ਸਾਹਮਣੇ ਤੇ ਪੈ ਰਿਹਾ, ਉਹ ਦੇਖੋ ਜੇ ਦਰਵਾਜ਼ਾ ਬੰਦ ਕਰ ਦੇ ਤਾਂ ਹਨੇਰਾ। ਠੀਕ ਨੀ। ਚਲੋ ਬਾਈ ਰੌਣਕ ਵਿਆਹ ਘਰ ਦੀ ਦੇਖੋ, ਸਾਰੇ ਹੀ ਬੈਠੇ ਆਪਣੀ ਆਪਣੀ ਗੱਲੀ ਪਏ ਵੇ। ਉਹ ਕੁਛ ਮਲਕੀਤ ਬਾਈ ਰਾਹੀਂ ਤੇ ਇੱਧਰ ਮੋਟਰਸਾਈਕਲ ਚੈੱਕ ਹੋ ਰਹੇ ਆ ਬਾਈ। ਦੇਖਣਾ ਆਹ ਦੇਖੋ, ਉਹ ਦੇਖੋ ਆ ਰਹੇ ਵਿੱਚ ਵਿੱਚ। ਇਹ ਬਾਈ ਰੌਣਕ ਹੈ ਜਿਹੜੀ ਮਹਾਰਾਜ ਸਾਰਿਆਂ ਨੂੰ ਬਖਸ਼ੇ ਇਹ ਇੱਕਣਾ ਦੀ। ਚਲੋ ਬਾਈ, ਲੋ ਭਾਈ ਨਾਨਕੇ ਪਹੁੰਚ ਰਹੇ ਆ ਘਰ। ਆਹੇ ਬਾਈ ਨਾਨਕਿਆਂ ਦਾ ਸਵਾਗਤ ਉਹ ਤੋਂ ਆ ਰਹੇ ਆ।
ਲੋ ਭਾਈ, ਨਾਨਕਾ ਮੇਲ ਆ ਗਿਆ ਸਾਰਾ ਹੀ।
ਆਜਾ ਚਾਚੀ, ਉਹ ਦਿਲ ਗੇੜਾ ਨੀ ਦਿਲ ਗੇੜਾ, ਉਹ ਦਿਲ ਗੇੜਾ ਨੀ ਦਿਲ ਗੇੜਾ, ਦਿਲ ਗੇੜਾ ਨੀ ਦਿਲ ਗੇੜਾ, ਉਹ ਦਿਲ ਗੇੜਾ ਨੀ ਦਿਲ ਗੇੜਾ। ਕਿਤੇ ਵਿੱਚ ਕਿਤੇ ਪਾਰਾਂ ਦੇ ਗੋਰੀਏ, ਨੀ ਕਿਤੇ ਵਿੱਚ, ਉਹ ਕਿਤੇ ਵਿੱਚ ਕਿਤੇ ਪਾਰਾਂ ਦੇ ਗੋਰੀਏ, ਦਿਲ ਗੇੜਾ ਜਾਗਦਾ ਨੈਣਾਂ ਦੇ ਗੋਰੀਏ, ਉਹ ਦਿਲ ਗੇੜਾ ਨੀ ਦਿਲ ਗੇੜਾ, ਉਹ ਦਿਲ ਗੇੜਾ। ਜੈਸਮੀਨ, ਏਦਾਂ ਨਹੀਂ ਕਰਨਾ।
ਆਜੋ ਆਜੋ ਭੈਣੇ, ਸ਼ਗਨ ਕਰ ਲਓ ਜੀ, ਆਜੋ।
ਲੋ ਭਾਈ, ਖੁਸ਼ੀਆਂ ਦਾ ਚਾਅ।
ਓਏ ਆਉਂਦੀ ਕੁੜੀਏ ਜਾਂਦੀ ਕੁੜੀਏ, ਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ। ਅਗਲਿਆਂ ਬਾਜ਼ਾਰ ਵਿੱਚੋਂ ਕਿਹੜਾ ਨੀ ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬਬ ਨਾਲੇ ਕਿਹੜਾ ਨੀ ਅਸੀਂ ਕਿਹੜਾ ਨਿੱਤ ਆਵਣਾ, ਸਾਡਾ ਲੱਗਣਾ ਸਬਬ ਨਾਲੇ ਕਿਹੜਾ ਨੀ ਅਸੀਂ ਕਿਹੜਾ ਨਿੱਤ ਆਵਣਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ। ਅਗਲਿਆਂ ਬਾਜ਼ਾਰ ਵਿੱਚੋਂ ਪੜਦੇ ਨੀ ਆ ਜਾਂਦੀ ਏ ਸਾਰੇ ਜਾਣ ਕੇ ਜੋ ਤੇਲ ਤੇ ਕਾਣੇ ਤੇਰੇ ਮਾਪੇ ਨੀ ਆ ਜਾ ਤੇਰੇ ਤੇ ਜਾਣ ਤੇ ਤੇਰੇ ਜੋ ਤੇ ਤੇਰੇ ਤੇਰੇ ਮਾਪੇ ਨੀ ਆ ਜਾਂਦੀ ਏ ਦਰ ਤੇਰੀ ਤੇ। ਰੱਬ ਦੀ ਟਾਹਣੀ ਤੋਤਾ ਬੈਠਾ, ਰੱਬ ਦੀ ਟਾਹਣੀ ਤੋਤਾ ਬੈਠਾ।
ਥੋੜੇ ਘੁੰਮ ਜਾਓ ਇੱਧਰ ਨੂੰ, ਇੱਧਰ ਨੂੰ ਘੁੰਮ ਜਾਓ ਸਾਡੇ ਵੱਲ ਨੂੰ, ਬੈਕ ਸਾਈਡ ਚੱਲਦੇ, ਪਿੱਛੇ ਹੋ ਜਾਓ।
ਉਸ ਮੰਜਾ ਨਾ ਲਾਓ, ਇਹ ਮੰਜਾ ਨਾ ਲਾਓ।
ਤੁਸੀਂ ਹੱਥ ਏਦਾਂ ਕਰ ਲਓ। ਦੇਖਿਓ ਇੱਧਰ, ਇੱਧਰ ਦੇਖਿਓ ਜੀ
ਰੀਤ ਅੱਛੀ
ਸਾਹਮਣੇ।
ਲੈ ਬਾਈ ਹੁਣ ਖਿੱਚੀ ਮਾਰੀ ਕੇ ਫੋਟੋ ਉਤਾਰ।
ਤੁਹਾਡੀ ਸੈਟਿੰਗ ਹੀ ਨਹੀਂ ਹੁੰਦੀ।
ਸੈਟਿੰਗ ਕਰੋ, ਸੈਟਿੰਗ।
ਇੱਧਰ ਦੇਖੋ ਬਈ, ਉਹ ਹੱਸ ਕੇ ਇੱਧਰ ਦੇਖੋ, ਹੱਸ ਕੇ ਥੋੜਾ ਜਿਹਾ।
ਵੇਟ ਕਰੋ ਵੀਰੇ। ਦੇਖਿਓ ਵੀ ਸਾਹਮਣੇ ਹੋ ਗਿਆ ਜੀ। ਇੱਧਰ ਦੇਖੋ ਜੀ।
ਆ ਪੱਲਾ ਕਰ ਲਈ ਥੱਲੇ ਨੂੰ। ਹਾਂ
ਦੇਖਿਓ ਸਾਹਮਣੇ ਵੀ ਸਾਹਮਣੇ ਭਾਈ, ਪਿੱਛੇ ਹੋਏ ਥੋੜੇ ਜਿਹੇ ਜੀ। ਥੋੜਾ ਤੁਸੀਂ ਨਾਲ ਫੇਸ ਕਰੋ ਇੱਧਰ। ਠੀਕ ਹੈ।
ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ। ਜਸਪ੍ਰੀਤ ਦੀ ਬੜੀ ਟੌਰ ਅੱਜ ਤਾਂ ਮੇਰੇ ਪੁੱਤ ਦੀ।
ਦੇਖਿਓ।
ਚਲੋ ਜੀ, ਕਰੋ ਭਾਬੀ ਜੀ।
ਆਈ ਬੈਠੋ ਨਾਲ, ਬੜਾ ਬੁਲਾ ਕਰ ਦੇ ਬੁਲਾ। ਇੱਕ ਮਿੰਟ ਜੀ, ਇੱਕ ਮਿੰਟ ਜੀ, ਤੁਸੀਂ ਬੈਠੋ ਜੀ ਨਾਲ ਆ ਕੇ ਇੱਕ ਮਿੰਟ।
ਆ ਫੋਟੋ ਖਿਚਵਾ ਲਓ ਦੁਬਾਰਾ ਜੀ।
ਇੱਧਰ ਦੇਖੋ, ਸਾਹਮਣੇ ਦੇਖੋ।
ਚੱਲ ਯਾਰ ਜਾਮ ਨੇ ਬਾਈ ਉਹ ਘੁੰਮਦਾ ਵਿੱਚ।
ਹਾਂ ਠੀਕ ਹੈ ਜੀ, ਓਕੇ।
ਚਲੋ।
ਇਹ ਤਾਂ ਰੋਣ ਲੱਗੀ ਵੀ ਆ।
ਨਾ ਬਸ ਖਤਮ ਹੋ।
ਆਹ ਦੇਖੋ ਜੀ।
ਖਤਮ ਹੋਣ ਲੱਗਿਆ ਭਾਈ।
ਪੈਰ ਅੰਦਰ ਸਾਈਡ ਕਰ ਲਓ ਦੋਨੇ, ਪਹਿਲਾਂ ਤਰੀਕੇ ਨਾਲ ਬੈਠੋ ਨਾਲ ਜੀ। ਪੈਰ
ਹੋਰ ਇੱਧਰ ਨੂੰ ਜਾਣਾ ਪੈਣਾ।
ਹਾਂਜੀ, ਗ੍ਰਿਪ ਕਰ ਲਓ, ਮੁੰਡੇ ਨੂੰ ਗ੍ਰਿਪ ਕਰ ਲਓ ਜੀ ਪੈਰ ਬੈਕ ਤੋਂ ਸ਼ੋਲਡਰ ਤੋਂ। ਹਾਂਜੀ, ਲੱਡੂ ਲਓ ਜੀ ਹੱਥ ਜੀ।
ਇੱਕ ਮਿੰਟ ਪਹਿਲਾਂ ਇੱਧਰ ਇੱਧਰ।
ਪਾਪਾ ਦੀ ਤਾਂ ਨਹੀਂ ਲੋੜ।
ਨਹੀਂ ਨਹੀਂ।
ਇੱਧਰ ਦੇਖਿਓ।
ਕਦਮ ਦੀ ਦਾ ਵੱਢ ਵਿੱਕੀ ਬਾਈ ਨੇ ਦੰਦੀ ਦੀ ਲਕੋਤੀ।
ਇੱਥੇ ਬਹਿ ਜਾ।
ਉਹ ਵਿੱਕੀ ਬਾਈ ਨੇ ਦੰਦੀ ਲਕੋਤੀ।
ਮੂੰਹ ਬੰਦ ਰੱਖਿਓ, ਥੋੜਾ ਡਾਊਨ ਰੱਖੋ, ਖਿਲਾ ਦੋ।
ਬਹੁਤ ਹੈ ਇੰਨੀ ਦਾ ਜ਼ੂਮ ਆ, ਹੁਣ ਟੂ ਐਕਸ ਤੇ ਕਿਆ ਕਰਾਉਣਾ ਮੈਂ?
ਹੋ ਜਾਓ ਖੜੇ, ਇਹਦੇ ਉੱਪਰ ਹੀ ਖੜ ਜਿਓ।
ਬਸ ਬਸ ਸਿੱਧਾ ਟੂ ਕਰਨਾ।
ਅਰੇ ਸਿੱਧਾ ਯਾਰ, ਉੱਪਰਲੀ ਗੱਲ ਬੰਦ ਕਰਨਾ।
ਉਹ ਸਮਝ ਗਿਆ, ਲੋੜ ਹੀ ਨਹੀਂ, ਉੱਕਣਾ ਜ਼ਿਆਦਾ ਘੁੰਮਦਾ। ਲਓ ਜੀ, ਹੁਣ ਸਮਾਪਤੀ ਆ। ਬਾਈ ਵੀ ਵਿਹਲੇ ਹੋ ਗਏ, ਇਹਨਾਂ ਦੇ ਵੀ ਲੈ ਲਓ ਵਿਚਾਰੇ ਬਾਈਆਂ ਦੀ। ਆ ਵੀ ਬੈਠਾ ਬਾਈ, ਇਹਨੂੰ ਵੀ ਦੇਖੋ ਬਾਈ। ਫੋਟੋ ਨਹੀਂ ਬਾਈ ਆਉਣੀ,
ਥਾਲੀ ਦਿਓ ਉਹਨਾਂ ਨੂੰ।
ਫੋਟੋ ਨਹੀਂ ਆਉਣੀ, ਵੀਡੀਓ ਆਉਣੀ ਆ।
ਇੱਥੇ ਖਿੱਚੋ ਤੁਸੀਂ ਥਾਲੀ।
ਪਹਿਲਾਂ ਆ ਤਾਂ ਸਹੀ ਆਵੇ ਤਾਂ ਸਹੀ ਯਾਰ। ਥੋੜਾ ਜਿਹਾ ਨਾ ਗਲਤ ਫੜਾਤਾ।
ਕੋਈ ਨਹੀਂ ਕੋਈ ਵਿੱਕੀ ਬਾਈ ਆਉਂਦਾ।
ਐਂਗਲ ਦੇ ਮੈਨੂੰ। ਵਿੱਕੀ ਬਾਈ ਨੂੰ ਤਾਂ ਸਾਈਡ ਯਾਰ ਜ਼ਿਆਦਾ ਬਾਈ ਆਹ ਬੈਠਾ ਇੱਕ ਥੱਲੇ।
ਸੇਵਾ ਲੜੀ ਕਰਨੀ,
ਸੇਵਾ ਲੜੀ ਹੋਊਗੀ, ਸੇਵਾ ਲੜੀ ਹੋਣੀ ਆ।
ਵਿੱਕੀ ਬਾਈ ਫੇਰ ਹੱਥ ਲਾਉਂਦਾ ਵਿੱਚ।
ਸੱਤ ਵਾਰ ਕਰਨੀ ਆ, ਸੱਤ ਵਾਰ ਕਰਨੀ, ਕਿੰਨੀ ਵਾਰ ਆ?
ਉਹ ਦੇਖ ਬਾਈ, ਹੁਣ ਦੇਖ ਡਰਾਉਣ ਸ਼ਾਟ ਲਾਉਂਦਾ ਵਿੱਕੀ ਬਾਈ, ਨਹੀਂ ਹਟਦਾ ਹੈਗਾ। ਫੇਰ ਆ ਗਿਆ ਵਿੱਚ ਬਾਈ, ਡਰਾਉਣ ਸ਼ਾਟ ਨਹੀਂ ਲੈਣਾ
ਪਰੇ ਹੋਇਆ ਬਾਈ ਤੇ ਕੋਈ ਨਹੀਂ
ਯਾਰ, ਫੇਰ ਜਮੀ ਨਹੀਂ ਆਉਣਾ ਉਰੇ, ਕੋਈ ਹੋਰ ਹੋ ਗਿਆ।
ਪੰਜ,
ਹਾਂਜੀ।
ਛੇ, ਸੱਤ ਹੋ ਗਏ ਜੀ ਪੂਰੇ।
ਹੋ ਗਈ। ਇੱਕ ਫੋਟੋ ਕਰਵਾ ਲਾ, ਚੁੰਨੀ ਲਗਾ ਦੇ, ਚੁੰਨੀ ਇਹਨੂੰ ਲਗਾ ਲਓ ਥਾਲੀ ਨੂੰ।
ਮੰਮੀ ਵੀ ਦਿਖਾ ਦੇ।
ਇਹਨੂੰ ਘੁੰਮ ਸਾਡੇ ਵੱਲ।
ਜੈਸਮੀਨ ਇੱਧਰ ਨੂੰ ਘੁੰਮੂ ਪਤਾ।
ਬਸ ਵੀਰੇ, ਆਹ ਸਾਂਭ।